ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਪੰਜ ਸਾਹਿਬ ਪੁੱਜਿਆ ਬਾਈ।
ਅੱਜ ਪੱਕਾ ਆਪਣੇ ਨਾਲ।
ਹਾਂਜੀ, ਕੋਈ ਜਾਣਕਾਰੀ ਦੇਣੀ ਚਾਹੁੰਦੇ ਤੁਸੀਂ?
ਅਕਾਲ ਜੀ ਬਾਈ।
ਕੋਈ ਜਾਣਕਾਰੀ?
ਪਤਾ ਹੀ ਆ ਸਾਰੇ ਲੰਗਰ ਦੀ ਤਿਆਰੀ ਹੋ ਰਹੀ ਹੈ ਭਾਈ।
ਕੀ ਕਰ ਰਹੇ? ਇਹ ਬਾਈ ਚਮਕੌਰ ਸਾਹਿਬ ਜਿਹੜਾ ਆਪਾਂ ਲਾਉਣਾ ਲ- ਲੰਗਰ, ਉਹਦੀ ਤਿਆਰੀ ਆ। ਆਪਾਂ ਆਏ ਆ ਗੁਰੂ ਨਾਨਕ ਕਰਿਆਨਾ ਸਟੋਰ
ਪਪਰਾਲਾ।
ਹਾਂ, ਪਪਰਾਲਾ।
ਬਈ ਅਹ, ਬਾਈ ਜੀ ਦੀ ਆਪਣਾ ਪਪਰਾਲਾ ਪਿੰਡ ਪੈਂਦਾ ਆਪਣੇ ਕੋਲ। ਇਹਨਾਂ ਤੋਂ ਹੀ ਅਸੀਂ ਪਹਿਲਾਂ ਮੇਰੀ ਭੈਣ ਦੇ ਵਿਆਹ ਨੂੰ ਜਾਂ ਹੋਰ ਮਤਲਬ ਥੋਕ ਦਾ ਸਮਾਨ ਬਾਜ਼ਾਰ ਨਾਲੋਂ ਇੰਨਾ ਘੱਟ ਰੇਟ ਅਸੀਂ ਉਰੀ ਤੋਂ ਚੱਕਦੇ ਆ। ਲੰਗਰ ਦਾ ਅਸੀਂ ਪਹਿਲੀ ਵਾਰ ਇੱਥੋਂ ਚੱਕਿਆ ਏ, ਅੱਗੇ ਅਸੀਂ ਕਿਉਂਕਿ ਉਧਰ ਲੋਕਲ ਚੱਕ ਲੈਂਦੇ ਆ ਤੇ ਇਹਨਾਂ ਰੇਟ ਦਾ ਬਹੁਤ ਫਰਕ ਆ। ਬੇਸਣ ਬਾਈ ਜੀ ਇਹਨਾਂ ਨੇ ਸਾਨੂੰ ਤਾਜ਼ਾ ਕੱਢ ਕੇ ਦੇ ਰਹੇ ਆ, ਉਹ ਦੇਖੋ ਤੁਹਾਡੇ ਸਾਹਮਣੇ ਚੱਲ ਪਿਆ। ਤੇ ਬਈ ਆ ਬੇਸਣ ਨਿਕਲ ਰਿਹਾ ਬਸ, ਬਾਕੀ ਸਮਾਨ ਆਪਣਾ ਰੱਖ ਹੋ ਗਿਆ। ਬੇਸਣ ਰੱਖ ਕੇ ਬਾ ਉਹ ਤੋਂ ਬਾਅਦ ਆਪਾਂ ਚਾਲੇ ਪਾਈਏ, ਜਾ ਕੇ ਤਿਆਰੀ ਕਰੀਏ, ਕਿਉਂਕਿ ਸਾਨੂੰ ਹਲਵਾਈ ਨੇ ਦਿੱਤਾ ਵਾ ਇਹ ਡੇਢ ਵਜੇ ਦਾ, ਇੱਕ ਵਜੇ ਦਾ ਟਾਈਮ। ਇੱਕ ਵਜੇ ਹਲਵਾਈ ਨੇ ਆ ਕੇ ਪਕੌੜੇ ਕੱਚੇ ਕਰਨੇ ਸ਼ੁਰੂ ਕਰ ਦੇਣੇ ਪਿੰਡੇ। ਅਸੀਂ ਪਿੰਡ ਕੱਚੇ ਕਰਾ ਕੇ ਪਕੌੜੇ, ਸਵੇਰੇ ਦੋ ਵਜੇ ਦਾ ਟਾਈਮ ਆ, ਪਿੰਡੋਂ ਅਸੀਂ ਦੋ ਵਜੇ ਨਿਕਲ ਜਾਣਾ, ਉੱਥੇ ਪੱਕੇ ਕਰ ਕਰਕੇ ਪਕੌੜੇ ਨਾਲ ਲੱਗਦੀ ਆਪਣਾ ਦੁੱਧ ਤਿਆਰ ਹੋ ਜਾਣਾ। ਮਤਲਬ ਸਾਡਾ ਆਈਡੀਆ ਵੀ ਅਸੀਂ ਤਿੰਨ ਵਜੇ ਪ੍ਰਭਾਤ ਦੇ ਟਾਈਮ ਜਿਹੜੀ ਸੰਗਤ ਪੈਦਲ ਆਉਂਦੀ ਆ, ਉਹਦੇ ਵਾਸਤੇ ਅਸੀਂ ਤਿੰਨ ਚਾਰ ਵਜੇ ਸ਼ੁਰੂ ਕਰ ਦਈਏ ਅਸੀਂ। ਬਾਕੀ ਇਹ ਪਪਰਾਲਾ ਪਿੰਡ ਪੈਂਦਾ ਬਈ ਆਪਣਾ ਰੋਪੜ, ਜਿਹੜੀਆਂ ਪੁਲਿਸ ਲਾਈਨ ਵਾਲੀਆਂ ਲਾਈਟਾਂ ਏ ਉਹਦੇ ਨਾਲ ਇਹਨਾਂ ਦੇ ਆਪਣਾ ਅਹ ਦੁਕਾਨ ਨੂੰ ਰਸਤਾ ਆਉਂਦਾ ਏ, ਵਿੱਚੇ ਚੱਕੀ ਆ।
ਅੰਦਰ ਮੋੜ ਮੁੜਦਾ।
ਮਤਲਬ ਮੇਨ ਗੱਲ ਆ ਉਰੇ ਸਾਨੂੰ ਤਾਜ਼ਾ ਮਿਲ ਜਾਂਦਾ, ਜਿਵੇਂ ਬੇਸਣ ਸਾਡੇ ਅੱਖਾਂ ਦੇ ਸਾਹਮਣੇ ਕੱਢ ਹੋ ਰਿਹਾ ਏ ਹੈਂ। ਤੇ ਬਾਕੀ ਜੋ ਵੀ ਆ ਰੇਟ ਦਾ ਬਹੁਤ ਫਰਕ ਆ। ਤੇ ਇੱਧਰ ਇਹਨਾਂ ਦਾ ਕਰਿਆਨਾ ਸਟੋਰ ਆ ਸਾਰਾ।
ਕਰਿਆਨਾ ਸਾਰਾ ਸਮਾਨ ਜੋ ਵੀ ਹੈਗਾ ਸਮਾਨ ਸਾਰਾ ਮਿਲਣਾ ਉਰੇ ਤੇ।
ਹਾਂ, ਕੋਈ ਵਿਆਹ ਸ਼ਾਦੀ ਦਾ, ਕਿਉਂਕਿ ਅੱਜ ਦੋ ਹਜ਼ਾਰ ਤੇਰਾਂ ਚੌਦਾਂ ਦਾ ਅਸੀਂ ਮੈਂ ਆਪਣੀ ਖੁਦ ਭੈਣ ਦੇ ਵਿਆਹ ਨੂੰ ਉਰੇ ਦਾ ਸਮਾਨ ਚੱਕਿਆ। ਇੱਧਰ ਸਾਡੇ ਰਿਸ਼ਤੇਦਾਰ ਨਾਨਕਿਆਂ ਵਾਲੇ ਸਾਰੇ ਮਤਲਬ ਉਰੀ ਤੋਂ ਚੱਕਦੇ ਆ, ਬਹੁਤ ਰੇਟ ਦਾ ਫਰਕ ਆ ਹੈਂ। ਤੇ ਮੇਨ ਗੱਲ ਆ ਕੁਆਲਿਟੀ ਆ, ਰੇਟ ਵੀ ਚੱਲ ਜਾਂਦਾ, ਕੁਆਲਿਟੀ ਵਧੀਆ ਹੋਣੀ ਚਾਹੀਦੀ ਆ, ਕਿ ਨਹੀਂ?
ਹੂੰ ਹਾਂ ਆਹੋ, ਦਿਖ ਰਿਹਾ ਕੁਆਲਿਟੀ।
ਹਾਂ ਹਾਂ, ਤੇ ਇਹ ਬਾਈ ਜੀ ਨੇ ਮਾਲਕ ਨੇ, ਤੇ ਆ ਇਹਨਾਂ ਦੇ ਨੰਬਰ ਲੱਗਿਆ, ਆਹੀ ਨੰਬਰ ਤੁਹਾਡਾ ਜੀ? ਗੁਰੂ ਨਾਨਕ।
ਆਹ ਆਹ ਬਾਈ ਰਸਤਾ ਆਉਂਦਾ ਮੋੜ ਮੁੜ ਕੇ।
ਇਹ ਮੇਨ ਆਪਣਾ ਜਿਹੜਾ ਪੁਲਿਸ ਲਾਈਨ ਵਾਲਾ ਚੌਂਕ ਆ, ਉਹ ਤੋਂ ਸੌ ਮੀਟਰ ਜਦੋਂ ਆਪਾਂ ਇੱਧਰ ਨੂੰ ਆਉਂਗੇ ਲਹਿੰਦੇ ਵੱਲ ਨੂੰ, ਤੇ ਸੌ ਮੀਟਰ ਅੱਗੇ ਆ ਕੇ ਸੱਜੇ ਹੱਥ ਨੂੰ ਰਸਤਾ ਮੁੜਦਾ ਸਿੱਧਾ ਇਹਨਾਂ ਦੇ ਇਹਦੇ ਤੇ ਆ ਜਾਂਦਾ ਜੀ।
ਬਹੁਤ ਬੜੀ ਦੁਕਾਨ ਦੂਰ ਤੋਂ ਲੱਗਣਾ ਵਾਲੀ ਵੀ ਲੈ, ਪੂਰਾ ਬੜਾ ਏਰੀਆ ਬਾਈ।
ਆ ਬੇਸਣ ਰੱਖ ਕੇ ਚੱਲੀਏ ਆਪਾਂ।
ਹਾਂ, ਬਾਕੀ ਸੇਵਾਦਾਰ ਪੁੱਜੇ ਨੇ ਸਾਰੇ। ਤੇ ਬਾਈ ਉਰੇ ਆਪਾਂ ਸਮਾਨ ਲੈ ਲਿਆ।
ਮੇਰੇ ਕੋਲ ਚਕਾ ਦੇ ਬਾਈ, ਮੁੰਡਾ ਲਵਾ ਦੇ ਮੇਰਾ।
ਚਕਾ ਚਕਾ ਪਕੌੜਿਆਂ ਪਕੌੜਿਆਂ ਤੇ ਦੁੱਧ ਦਾ ਜੋ ਵੀ
ਨਹੀਂ ਬਾਈ, ਚੱਕਰ ਲੈਣੀ ਨੇ।
ਬਾਈ ਨੂੰ ਉਹ ਚਕਾ ਦੇ, ਚੀਨੀ ਚਕਾ ਦੇ।
ਸਮਾਨ ਆ ਉਹ ਸਾਰਾ ਆਪਾਂ ਲੈ ਲਿਆ। ਟਰਾਲਾ ਲੋਡ ਆ। ਮੰਡੀ ਦਾ ਸਮਾਨ ਚੱਕਿਆ ਸਾਰਾ।
ਸਬਜ਼ੀ ਵੀ ਲੈ ਆਂਦੀ ਸਾਰੀ।
ਮੰਡੀ ਵਾਲਾ ਪਹੁੰਚ ਗਿਆ, ਸਿਲੰਡਰ ਕਾਲਾ ਭਰਾਉਣ ਗਿਆ। ਠੀਕ ਆ, ਬਾਹਰ ਆਪਣਾ ਕੰਮ ਕੰਪਲੀਟ ਆ ਸਾਰਾ।
ਇੱਕ ਕੁਆਂਟਲ ਗੋਭੀ,
ਉਹ ਇਹਨੂੰ ਗਾਹਾਂ ਲੈ ਜਾਓ ਚੀਨੀ ਨੂੰ, ਆ ਪਿੱਛੇ ਪਏ ਰਹਿਣ ਤੋਂ ਪਿਆਜ਼ ਪੂਜ ਸਾਰੇ ਆਲੂ।
ਉਹ ਗੋਭੀ ਕੁਆਂਟਲ ਆ ਇਹ।
ਚਾਰ ਲਫਾਫੇ ਆ। ਗੋਭੀ ਤਾਂ ਕੋਈ ਲੋੜ ਉਹ ਚੱਕਰ ਪਿਆ ਹੋਰ ਚੱਕ ਲੂੰਗੇ ਉੱਥੇ ਜਦੇ ਨਾਲ ਤੋਂ ਗੋਭੀ
ਸਾਰਾ ਕੁਝ
ਇੱਕ ਲਿਫਾਫਾ ਕਿੰਨੇ ਕਿਲੋ ਦਾ
ਇਹ ਭਾਈ ਤੀਹ ਕਿਲੋ ਦੇ ਉੱਪਰ ਹੋਣਾ।
ਆ? ਫੜ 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 ਫੜ।
ਤੈਂ ਗੋਭੀ ਲਾਈ ਪਹਿਲਾਂ, ਨਾਲੇ ਤੈਨੂੰ ਪਤਾ ਵੀ ਤੀਹ ਕਿਲੋ ਗੋਭੀ ਪੈ ਦੀ ਲਫਾਫੇ ਚ।
ਮੈਂ ਤਾਂ ਰੂਹ ਨਹੀਂ ਕਰਦੀ ਉਹ ਚੀਜ਼ ਸੀਨ ਯਾਦ ਕਰਨ ਨੂੰ।
ਹੋਰ ਤਾਂ ਕੋਈ ਹੋਰ ਤਾਂ ਕੋਈ ਖਰਚਾ ਨਹੀਂ ਆਈ, ਕੋ ਪਤਾ ਵਾ ਐਡੀ ਪੈ ਜਾਂਦੀ ਆ ਬਸ।
ਪੈਕਿੰਗ ਦਾ ਤਾਂ ਪੱਕਾ ਹਿਸਾਬ।
ਪਾਈ
ਦੁਨੀਆ ਸਾਰਾ ਬੜਾ ਘਾਟਾ ਖਾਦਾ, ਉਹ ਦਿਮਾਗ ਚ ਚੀਜ਼ਾਂ ਲੀਟ ਹੋ ਗਈਆਂ। ਇੱਕ ਆਲੂ ਲੀਟ ਹੋ ਗਏ। ਆਲੂ ਕਿੱਥੇ ਦੇ ਦੇਖਦੇ ਨਹੀਂ ਆ ਪਏ ਦੋ ਕੁਆਂਟਲ
ਦੋ ਕੁਇੰਟਲ ਆ।
ਆਲੂ ਚਾਰ ਕੱਟੇ ਆ।
ਉਹ ਪਿਆਜ਼ ਇੱਕ ਕੱਟਾ ਕਰਤਾ ਉਹਨੇ।
ਪਿਆਜ਼ ਕਿਹਦਾ ਦੇਖ ਕਿੰਨਾ ਉਹਦੇ ਪਾਸ।
ਪੰਜਾਹ ਕਿਲੋ ਹੀ ਤੇ
ਵੀਹ ਨਹੀਂ ਬਹੁਤ ਆ ਵੀਹ
ਵੀਹ ਕਿਲੋ ਦੇ ਮੈਂ ਕਹਿੰਦਾ ਤੂੰ ਦੇਖਦਾ
ਉਹ ਚੱਲ ਉੱਥੇ ਕੰਮ ਆ ਜੂ,
ਵੀਹ ਕਿਲੋ ਕਹਿੰਦਾ ਬਹੁਤ ਆ ਵੀਹ ਕਿਲੋ ਦੇਖੀ।
ਉਹ ਆਪਣੇ ਉੱਥੇ ਵੀ ਕੰਮ ਆ ਜਾਣੇ ਬਾਬੇ।
ਉਹ ਤਾਂ ਖਰਚਾ ਉਹ ਨਹੀਂ ਰੌਲਾ ਕਰਨਾ।
ਤੇ ਕੋਈ ਨਾ। ਜਗਦੀਪ ਦੇਖਦਾ ਕਿੰਨੇ ਕਿਲੋ ਪਿਆ ਤੇ ਵੀਹ ਕਿਲੋ ਮੈਂ ਕਹਿੰਦਾ।
ਬਾਕੀ ਮੈਂ ਚੱਕ ਲੈ ਜੂੰਗਾ, ਕਰ ਲੂੰਗੇ ਆਪਾਂ ਬਾਅਦ
ਉਹ ਕੋਈ ਨਾ,
ਫਤਿਹਗੜ੍ਹ ਨਹੀਂ ਚਾਹੀਦਾ।
ਨੂੰ।
ਫਤਿਹਗੜ੍ਹ ਚਾਹੀਦੇ ਨੇ। ਫਤਿਹਗੜ੍ਹ ਕੋਈ
ਕੋਈ ਨਹੀਂ, ਕੱਟਾ ਹੋ ਗਿਆ, ਠੀਕ ਆ।
ਮਾਂ ਜੇ ਤੁਹਾਨੂੰ
ਜਿਹੜਾ ਸਮਾਨ ਵੀ ਐਕਸਟਰਾ ਹੋ ਗਿਆ ਫਤਿਹਗੜ੍ਹ ਕੰਮ ਆ ਜਾਣਾ ਆਪਣਾ, ਇਹਦੀ ਕੋਈ ਗੱਲ ਨਹੀਂ ਹੈਗੀ।
ਆਹੋ ਮੈਂ ਉਹੀ ਕਹਿੰਦਾ ਫਤਿਹਗੜ੍ਹ ਕਰ ਲਿਓ, ਨਹੀਂ ਫਿਰ ਬਾਈ ਉਹ ਕਰ ਲੂੰ ਬਾਅਦ ਨੂੰ।
ਚੱਕ ਚੱਕ ਬਾਈ,
ਇੱਧਰ ਪੰਜ ਸਾਹਿਬ।
ਪਿੰਡ ਦਾ ਪੰਚ ਨਾਲ ਹੋਇਆ ਬਾਈ।
ਬਾਈ ਇਹੋ ਜਿਹੇ ਬੰਦੇ ਚਾਹੀਦੇ। ਦੇਖ ਲੈ, ਮੈਂ ਗੁਰਦੁਆਰਾ ਸਾਹਿਬ ਬੈਠਿਆ ਸਵੇਰੇ ਮੱਥਾ ਟੇਕਣ ਆਇਆ, ਇਹ ਵਰਦੀ ਪਾਈ ਹੋਈ ਨੇ, ਸਕੂਲ ਨੂੰ ਤਿਆਰ ਤਾਂ ਇਹ।
ਹੂੰ ਸਕੂਲ ਵਾਲੀ ਮੁੜਿਆ ਆ।
ਹਾਂ ਕਹਿੰਦਾ ਵੀਰ ਕਾਦ ਕਰਨਾ, ਕਹਿੰਦਾ ਮਾਹਾ, ਕਹਿੰਦਾ ਫਿਰ ਮੈਂ ਖੋਲਿਆ ਮੈਂ ਵਰਦੀ, ਮੈਂ ਆ ਜਾ, ਮੈਂ ਸੇਵਾ ਨਹੀਂ ਕਰਾਉਣੀ ਉਰੇ।
ਇਹਦੇ ਬਾਪੂ ਨੂੰ ਕਿਹਾ ਵਾ ਮੈਂ,
ਜਦੇ ਖੋਲਿਆ ਜਾ ਕੇ
ਇਹਦੇ ਬਾਪੂ ਨੂੰ ਕਿਹਾ ਵਾ, ਮੈਂ ਕਿਹਾ ਤੇਰੇ ਤਿੰਨੇ ਬਾਈ, ਤਿੰਨੇ ਬੰਦੇ, ਤੇਰੇ ਤਿੰਨੇ ਮੁੰਡੇ ਵੀ ਸਾਨੂੰ ਸੇਵਾ ਵਾਸਤੇ ਚਾਹੀਦੇ ਆ ਤੈਂ, ਕਿਉਂਕਿ ਉਹਨੇ ਹੋਰ ਪਾਸੇ ਵੀ ਟਿੱਬੀ ਸਾਹਿਬ ਜਾਣਾ ਹੁੰਦਾ, ਇੱਧਰ ਵੀ।
ਹੂੰ
ਉਹ ਕਹਿੰਦਾ ਮੇਰਾ ਟਾਈਮ ਘੱਟ ਲੱਗਦਾ। ਮੈਂ ਕਿਹਾ ਤਿੰਨੇ ਮੁੰਡੇ ਛੁੱਟੀ ਨੇ ਮਨਾ ਨਹੀਂ ਕਰਨਾ ਤਾਂ।
ਆਉਂਦੇ ਤਾਂ ਹਰੇਕ ਸਾਲ ਆ ਇਹ, ਐਤਕੀ ਨਾ ਥੋੜਾ ਜਿਹਾ ਉਹਦਾ ਉੱਚਾ ਹੋਇਆ ਵਾ।
ਹਾਂ ਹਾਂ, ਉਹਦਾ ਉਹਦਾ ਵੀ ਉਹ ਵੀ ਬੜਾ ਹੋ ਗਿਆ। ਪਿਛਲੇ ਜਾਂ ਆਪਾਂ ਪਹਿਲੇ ਲੰਗਰ ਨੂੰ ਗਏ ਤੇ ਜਦ ਦਾ ਨਾਂ ਪ੍ਰਚਲਿਤ ਹੋਇਆ ਤਾਂ ਜਦ
ਛੋਟਾ ਜਿਹਾ ਤਾਂ ਜਮੀ
ਬੌਕਮੈਨ।
ਇੰਨਾ ਕੁ ਤਾਂ ਹਾਂ, ਹੁਣ ਇਹ ਕੰਮ ਇੰਨੇ ਕਰਨੇ ਜੋਗਾ ਹੋ ਗਿਆ, ਮਤਲਬ ਭਾਰ ਚੱਕਣ ਜੋਗਾ ਹੋ ਗਿਆ।
ਤਿੰਨ ਸਾਲ ਚ ਕਿੰਨਾ ਫਰਕ ਪੈ ਗਿਆ।
ਹੁਣ ਸਾਨੂੰ ਇੱਕ ਸੇਵਾਦਾਰ ਪੂਰਾ ਹੋ ਗਿਆ ਸਾਡਾ।
ਹਾਂ ਪੂਰਾ
ਹਾਂ, ਬਾਕੀ ਦੋ ਤਾਂ ਹੈਗੇ ਉਹ ਦੂਏ ਦੇ ਭਾਈ।
ਜਵਾਬ ਵੀ ਨਹੀਂ ਬਾਈ, ਜਿੱਥੇ ਮਰਜ਼ੀ ਚੱਲ ਜਾਂਦੇ ਤੇ ਚੱਲ ਜਾਂਦੇ ਆ।
ਨਾ ਨਹੀਂ ਕਰਦਾ ਕੰਮ ਨੂੰ ਯਾਰ, ਜਿਹੜਾ ਕੰਮ ਕਹਿੰਦੇ ਨੇ ਨਾ ਥੋੜੀ ਕਰਨੀ।
ਉਹ ਸਾਹਿਬਜ਼ਾਦ ਕਹਿੰਦਾ, ਸਾਹਿਬਜ਼ਾਦ ਕਹਿੰਦਾ ਮੈਂ ਤਾਂ ਆਇਆ ਨਹੀਂ, ਮੇਰੀ ਸੱਜੀ ਬਾਂਹ ਭੇਜਤੀ ਮੈਂ ਆਪਣੀ।
ਸਾਹਿਬ ਜੀ ਉਹਦੇ ਘੋੜੇ ਹੁਣ ਜਿੱਥੇ ਮਰਜ਼ੀ ਹੋਵੇ ਦਾਣਾ ਇਹਨੇ ਪਾਣਾ, ਗੇੜਾ ਵੀ ਦਵਾ ਦਿੰਦਾ, ਸਾਰੇ ਸਾਰਾ ਕਰ ਦਿੰਦਾ ਜੀ। ਹੈ ਉੱਪਰ ਦੇ ਸ਼ੌਂਕ ਇਹਨੂੰ ਸਵਾਰੀ ਵੀ ਕਰਨ ਲੱਗ ਗਿਆ।
ਬਾਜਣਾ ਨਾ ਗਲਾਮ ਹੋਏ ਘੋੜੇ ਹੈ।
ਹੈ ਹੋਰ ਕਿਆ, ਹੋਰ ਕਿਆ, ਇਹ ਇਹਨੂੰ ਦੜਾਕ ਬਣਾ ਦੇਣਾ ਗੜਵਾਨ।
ਕੀ ਹੋਰ ਕੁਛ ਕਹਿਣਾ ਚਾਹੁੰਦਾ ਸਾਡੇ ਦਰਸ਼ਕਾਂ ਨੂੰ? ਕਹਿਣਾ ਕਹਿਣਾ ਕੁਛ ਤਾਂ ਕੋਈ ਦਿਲ ਦੀ ਆਵਾਜ਼ ਆਉਂਦੀ ਅੰਦਰ ਤੇ ਹੈ।
ਬਾਕੀ ਹੋਰ ਸ਼ਹੀਦੀ ਦਿਹਾੜੀ ਚੱਲਣ ਲੱਗ ਗਏ, ਬਾਕੀ ਸੇਵਾ ਕਰਨੀ ਹੁਣ।
ਹਾਂ, ਸ਼ਹੀਦੀ ਦਿਹਾੜਾ।
ਇਹ ਪਹੁੰਚ ਗਏ ਗੁਰਦੁਆਰਾ ਸਾਹਿਬ। ਕਰੋ ਬਾਈ, ਸ਼ੁਰੂ ਕਰ ਬਾਈ। ਓ ਬਾਈ
ਹੂੰ ਕਿਆ ਕਹਿੰਦਾ ਹਲਵਾਈ ਆਪਣਾ?
ਆ ਗਿਆ ਕਹਿੰਦਾ ਅੱਧੇ ਘੰਟੇ ਚ,
ਸਮਾਨ ਲਿਆ ਜੀ ਅਸੀਂ, ਉਹ ਸਾਰਾ ਚੱਕ ਲਿਆ ਸਮਾਨ।
ਅੱਧੇ ਘੰਟੇ ਚ ਆ ਗਿਆ।
ਉਹਦੇ ਸੇਵਾ ਆਈ ਜਾਂਦੀ ਆ,
ਉੱਥੇ ਸੇਵਾ ਤਾਂ ਆਈ ਜਾਣੀ ਹਾਲ ਤਾਂ ਫਤਿਹਗੜ੍ਹ ਸਾਹਿਬ ਤੱਕ।
ਆਪ ਹੀ ਲਿਆਉਣੀ ਚੱਕ ਕੇ ਆਪਦੀ ਸਮਾਨ। ਸਾਰਾ ਸਮਾਨ ਰੱਖ ਲਿਆ ਜਿਹੜਾ ਆਪਾਂ ਨੂੰ ਉਰੇ ਚਾਹੀਦਾ ਉਹਨਾਂ ਚੱਕ ਲਿਆ ਜੀ, ਜਿੰਨੇ ਕੁ ਲੋੜ ਆਉਣੀ ਆ।
ਡਿਸਪੋਜ਼ਲ ਉੱਥੇ ਬਚਾਤੇ ਮੈਂ।
ਡਿਸਪੋਜ਼ਲ ਤਾਂ ਚੱਲ ਉੱਥੇ ਹੀ ਚਾਹੀਦੇ ਆ। ਸਿਲੰਡਰ ਚਾਰ ਲਿਆਂਦੇ, ਤਿੰਨ ਟਰਾਲੇ 'ਚ ਛੱਡਿਆ ਏ, ਚੀਨੀ ਟਰਾਲੇ 'ਚ ਛੱਡਿਆ ਆਂਦੀ। ਠੀਕ ਆ, ਤੇ ਚਾਰ ਟੀਨ, ਤਿੰਨ ਟੀਨ ਆ, ਸੱਤ ਤਿੰਨ ਚਾਰ ਚਾਰ ਲਿਆਂਦੇ, ਤਿੰਨ ਛੱਡੇ ਉੱਥੇ ਜਿਹੜੇ ਪੱਕੇ ਕਰਨੇ ਆ।
ਚਾਰ।
ਬਾਕੀ ਹੁਣ ਚਲੋ ਆਇਓ ਦੇਖੀਏ ਦੁਬਾਰਾ
ਕੀ ਕਰਨ ਲੱਗੇ?
ਕਟਾਈ ਕਰੀਏ ਸਾਰੀ ਗੋਭੀ ਗੋਭੀ ਆਪਾਂ, ਪਿਆਜ਼ ਪਿਊਜ ਆਪਣਾ ਹਲਵਾਈ ਨੇ ਆਉਣਾ ਜਾਂ ਉਹਨੂੰ ਛੇਦ ਆਪਣਾ ਕਰਕੇ ਰੱਖੋ।
ਹਾਂ,
ਬੰਦਾ ਬੁਲਾਓ, ਲੌਸਮੈਂਟ ਕਰੋ, ਮੁੰਡੇ ਦਾ ਆਵੇ ਉਰੇ,
ਫੋਨ ਕਰ ਲਓ।
ਹੈ ਕਿ ਨਹੀਂ?
ਗਰੁੱਪ ਜੋ
ਫੋਨ ਕਰ ਦੋ, ਮੈਂ ਕਰਦਾ, ਮੈਂ ਕਹਣਾ ਵੀ ਭਾਈ ਗੁਰਦੁਆਰਾ ਸਾਹਿਬ ਪਹੁੰਚੋ ਵੀ ਤਿਆਰੀ ਕਰੀਏ ਲੰਗਰ ਦੀ, ਆਜੋ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਹਾਂ,
ਨਿੰਬਾ ਭਾਈ ਚਾਰ ਘੰਟੇ ਹੋ ਗਏ ਵੇਟ ਕਰਦੇ ਨੂੰ ਨਿੰਬੇ ਨੂੰ ਗੁਰਦੁਆਰੇ 'ਚ, ਨਾ ਕੋਈ ਫੋਨ ਚੱਕਦਾ ਨਾ ਕੁਛ। ਉਹ ਬੈਠਾ ਨਿੰਮਾ ਜੱਟ।
ਕਿਹਨੂੰ ਫੋਨ ਕਰਦਾ ਇਹ?
ਮੈਨੂੰ ਫੋਨ ਕਰਦਾ, ਹਸਬੀਰ ਨੂੰ ਕਰਦਾ ਤਾ, ਕਹਿੰਦਾ ਮੇਰੇ ਕੋਲ ਨੰਬਰ ਨਹੀਂ ਹੈਗਾ ਉਹਦਾ। ਕਹਿੰਦਾ ਮੈਨੂੰ ਕਹਿ ਕੇ ਸਬਜ਼ੀ ਵੱਢਣੀ ਹੈ, ਕਹਿੰਦਾ ਕੋਈ ਆਇਆ ਹੈ ਨਹੀਂ। ਮੈਂ ਕਿਹਾ ਰੋਪੜ ਨੂੰ ਗਏ ਚੱਕਣ ਸਬਜ਼ੀ, ਉਹ ਵੀ ਆ ਜਾਣਾ ਉਹਨਾਂ ਨੇ।
ਹੂੰ
ਭਾਜਾ ਹੁਣੀ ਆਏ ਹੋਣੇ ਹੈ। ਬਸ ਫਿਰ ਇਹ ਤਾਂ ਵਿਚਾਰਾ ਕੱਦਾ ਬੈਠਾ। ਮੈਂ ਕਹਿੰਦਾ ਤੂੰ ਬੈਠਾ ਸਾਢੇ ਗਿਆਰਾਂ ਦਾ ਹੈ, ਸਾਢੇ ਗਿਆਰਾਂ ਦਾ ਬੈਠਾ ਉਰੇ। ਜਾਂ ਵਾਢੋ ਨਹੀਂ, ਘੰਟਾ ਡੇਢ ਘੰਟਾ ਲੱਗਣਾ ਨਾ।
ਹਲਵਾਈ
ਹਲਵਾਈ ਤੇ ਬਣਦੇ ਨਹੀਂ ਫਟਾਫਟ
ਇਹਦੇ 'ਚ ਪਾਣੀ ਮਾਰ ਕੇ ਨਾ ਇੱਕ ਭਾਰ ਉਹਦਾ
ਲਾਗੇ ਬੰਦੇ ਕੱਢਣਾ ਹੈ।
ਹਾਂ ਹਾਂ ਸੇਵਾ ਕੰਮ ਤਾਂ ਸ਼ੁਰੂ ਕਰਨਾ ਪੈਣਾ ਤਾਂ ਹੀ ਕੱਲ ਨੂੰ ਦੋ ਵਜੇ ਤੱਕ ਤਾਂ ਹੀ ਕੰਮ ਸ਼ੁਰੂ ਹੋਣਾ, ਜੇ ਹੁਣ ਤੇ ਕੰਮ ਕਰਨ ਲੱਗੂ ਹੈ।
ਆਹੋ ਫਿਰ ਤਾਂ ਹੀ ਸਵੇਰੇ ਲੱਗੂਗੇ ਨਾ, ਫਿਰ ਰਾਤ ਨੂੰ ਲੱਗੂਗੇ ਜਲਦੀ, ਰਾਤ ਨੂੰ ਲੱਗ ਜਾਣਾ।
ਦੋ ਵਜੇ ਜਾਣਾ।
ਤੇ ਦੋ ਵਜੇ ਤੁਸੀਂ ਕਦ ਉੱਠ ਖੜੋਗੇ ਯਾਰ?
ਇੱਕ ਵਜੇ ਉੱਠਣਾ ਨਾ ਸਵੇਰੇ, ਇੱਕ ਵਜੇ
ਹੈ ਨਾ ਬਸ ਕਰੋ, ਸਾਜਰੇ ਜਾਓ ਤੁਸੀਂ, ਸ਼ਾਮ ਨੂੰ ਲੱਗ ਜਾਓ ਉੱਥੇ ਤੰਬੂ ਲਾ ਲਿਓ ਇੱਕ ਟਰੇਲੇ ਪਰ।
ਸ਼ਾਮ ਨੂੰ ਕਹਿੰਦਾ ਭਾਈ ਸੋਹਣਾ।
ਉਹ ਕੱਚੇ ਕਰ ਲੈਣ ਪਹਿਲਾਂ।
ਕੱਚੇ ਕਰਨੇ ਆ।
ਉਹ ਕੱਚੇ ਆਹ ਕੀ ਕਰਨ ਲੱਗੇ ਹੁਣ? ਕੱਚੇ ਕਰਨ ਲੱਗੇ ਹੁਣ ਉਰੇ ਇੱਕ ਕੱਚੇ ਕਰਕੇ ਟਰਾਲੀ ਮਾ ਅਖਬਾਰ ਵਿਛਾ ਕੇ, ਲਿਫਾਫਾ ਵਿਛਾ ਕੇ ਟਰਾਲੀ ਭਰ ਲੈਣੀ ਜੀ ਪਕੌੜਿਆਂ ਦੀ।
ਅੱਛਾ ਉਰੀ ਕਰ ਦੇਣੇ ਕੱਚੇ, ਮੈਂ ਉੱਥੇ ਪੱਕੇ ਹੀ ਕਰਨੇ ਫਿਰ। ਹਾਂ ਅੱਛਾ ਉਰੀ ਤਾਂ ਭਰ ਲੈਣੀ।
ਉੱਥੇ ਜਾ ਕੇ ਬਾਬਾ ਪੱਕੇ ਕਰਨੇ ਆ।
ਠੀਕ ਹੈ, ਬਸ ਠੀਕ ਠੀਕ ਹੈ, ਇਹ ਵੀ ਗੱਲ ਠੀਕ ਹੈ।
ਫਿਰ ਆਪਣਾ ਸੌਂ ਜਾਓ, ਇੱਕ ਵਜੇ ਉੱਠ ਖੜੋ।
ਫਿਰ ਪੱਕੇ ਨੂੰ ਟਾਈਮ ਘੱਟ ਲੱਗਦਾ, ਕੱਚੇ ਉਰੇ ਕਰ ਲਓ।
ਹਾਂ, ਫਿਰ ਉੱਠ ਉੱਠ ਕੇ ਉੱਠ ਕੇ ਆਪਣਾ ਦੋ ਵਜੇ ਸਿੱਧਾ ਉੱਥੇ ਪੁੱਜੋ।
ਠੀਕ ਹੈ ਠੀਕ ਹੈ, ਇੱਥੇ ਆਪਣੀ ਤਿਆਰੀ ਕਰਕੇ ਰੱਖੋ, ਮੈਂ ਜਦੋਂ ਉੱਥੇ ਪੱਕੇ ਕਰੀਏ ਨਾ ਕੱਢੀ ਜਾਣੇ।
ਹਾਂ ਹਾਂ, ਸਮਾਨ ਸਾਰਾ ਤਿਆਰ ਆ,
ਠੀਕ ਹੈ
ਆ ਗਿਆ ਮੈਂ ਬੂਟ ਖੋਲ ਕੇ, ਚੱਪਲਾਂ ਪਾਇਆ ਮੈਂ, ਚੱਪਲਾਂ ਪਾਇਆ ਮੈਂ।
ਰੈਡੀ।
ਠੀਕ ਹੈ ਠੀਕ ਹੈ। ਇੱਕ ਨਾ ਆਈਸਕ੍ਰੀਮ ਵੀ ਠੀਕ ਹੈ ਥੋੜੀ ਨਹੀਂ ਪੱਕਾ ਕਰਨੇ ਨੂੰ ਟਾਈਮ ਲੱਗਦਾ ਫਿਰ ਬਹੁਤ, ਕੱਚਾ ਪੱਕਾ ਕਰਨੇ ਫਿਰ ਉੱਥੇ ਤਾਂ ਪੱਕੇ ਇੱਕ ਭੱਠੀ ਨੇ ਫਟਾਫਟ ਕੱਢੀ ਜਾਣੇ।
ਹੂੰ ਭੱਠੀਆਂ ਦੋ
ਦੋ ਭੱਠੀਆਂ ਰੱਖ ਲਵੇ,
ਕੱਚੇ ਕਰਦੇ, ਦੋਏ ਭੱਠੀਆਂ ਪੱਕੇ ਕਰਕੇ ਖੜੇ।
ਇਹ ਮੂਹਰੇ ਭਰ ਲੈਣੇ ਬ੍ਰੈਡ ਬ੍ਰੈਡ ਮੂਹਰੇ ਭਰ ਲੈਣੇ ਮੈਂ ਤੇਰੇ ਆਪਣੇ ਪਕੌੜੇ।
ਹਾਂ,
ਠੀਕ ਹੈ ਠੀਕ ਹੈ, ਹਾਂ ਹੋਰ
ਉਰੇ ਦਾ ਪਹਿਲਾਂ ਆਪਾਂ ਚੀਜ਼ ਪਾੜ ਕਰਨੀ ਯਾਰ ਸਬਜ਼ੀਆਂ ਦੀ, ਉਹ ਟਾਈਮ ਲੱਗਣਾ। ਫਿਰ ਜਿੰਨੇ ਜਿੰਨੇ ਕੱਚੇ ਹੋਏ ਆਪਾਂ ਕੱਚੇ ਕਰ ਲੈਣੇ। ਉੱਥੇ ਜਾ ਕੇ ਐਂ ਵੀ ਆਪਾਂ ਨੂੰ ਖਾਣਾ ਪਵੇ ਵੀ ਕੱਚੇ।
ਬਸ ਜਦ ਚੱਲ ਪਵੇ ਕੰਮ।
ਹਾਂ, ਵੀ ਜਾਂਦੀ ਸਾਰ ਆਪਣਾ ਇੱਕ ਬੰਦਾ ਕੱਚੇ ਕਰੀ ਜਾਊਗਾ ਸਾਡੇ ਪਰ, ਜਿਹੜਾ ਜਿਹੜੇ ਹੋਏ ਵੇ ਕੱਚੇ ਉਹ ਪੱਕੇ ਕਰ ਦੇਈ ਜਾਣੇ।
ਹਾਂ ਬਸ ਇੱਕ ਵਜੇ ਚਲਾ ਦੋ।
ਹਾਂ, ਡੇਢ ਦੋ ਵਜੇ ਦਾ ਟਾਈਮ ਆ।
ਠੀਕ ਹੈ, ਦੋ ਵਜੇ ਆਓ, ਦੋ ਵਜੇ ਲੱਗ ਜਾਂਦੇ ਲੋਕ ਮੱਥਾ ਟੇਕਣ ਆਉਣ ਭਾਈ।
ਦੋ ਹਾਂ ਦੋ ਵਜੇ ਤੇ ਢਾਈ ਵਜੇ, ਮਤਲਬ ਹੱਦ ਆ ਢਾਈ ਵਜੇ ਤੋਂ ਸ਼ੁਰੂ ਕਰ ਦੇਣਾ ਕੰਮ।
ਮੈਂ ਕਿਹਾ ਠੀਕ ਹੈ,
ਬਾਕੀ ਜਿਹੜੇ ਬਾਈ ਨੇੜੇ ਤੇੜੇ ਹੈ, ਬੰਦਾ ਕੋਈ ਸੇਵਾ ਕਰਨੀ ਚਾਹੁੰਦਾ, ਪਹੁੰਚ ਜਾਓ ਭਾਈ ਇੱਕ ਵਜੇ, ਇੱਕ ਦੋ ਵਜੇ ਚਾਹੇ ਚਾਰ ਵਜੇ ਤੱਕ ਆ ਜਿਓ।
ਸੇਵਾ ਵਾਲੇ ਪੁੱਜੋ ਬਾਈ ਵੱਧ ਤੇ ਵੱਧ।
ਅਸੀਂ ਤਾਂ ਜਾ ਕੇ ਅਸੀਂ ਜਾ ਕੇ ਕੰਮ ਸ਼ੁਰੂ ਕਰ ਦੇਣਾ,
ਹਾਂ, ਸਾਜਰੇ ਪੰਜ ਪੰਜ। ਨਾ ਨਾ ਠੀਕ ਹੈ, ਹਾਂ ਸੇਵਾ ਦਾ ਇਹ ਵੱਧ ਤੇ ਵੱਧ।
ਠੀਕ ਹੈ। ਹਾਂ, ਜਿੰਨੇ ਮਰਜ਼ੀ ਸੇਵਾ ਸੇਵਾ ਜਿੰਨੀ ਮਰਜ਼ੀ ਕਰੋ।
ਹਾਂ ਨਾ ਠੀਕ ਹੈ,
ਹਾਂ।
ਲੱਦ ਲਿਆ ਮੈਂ ਜਾਣਾ ਨਹੀਂ, ਕਹਿੰਦਾ ਮੈਂ ਪਾਥੀਆਂ ਲੱਦਦਾ ਹੁਣ
ਪੰਮਾ ਯਾਰ ਸੇਵਾ ਕਰਨ ਦੀ ਫਿਰ ਕੰਮ ਕਰ ਲੈਂਦਾ।
ਕੱਢਣਾ ਪੈਣਾ ਮਸੀ ਤਾਂ ਪਰਚੇ ਹੀ ਆ। ਉਹਨੇ ਰਾਤਾਂ ਵੀ ਏੜਾ ਉਤਾਰ ਲਿਆ, ਥੱਲੇ ਕਾਹ ਪਊਗਾ ਉੱਥੇ ਦੇਖੀ ਤੂੰ ਅੱਜ ਵੀ ਤੂੰ ਮਾੜੀ ਮਿੱਟੀ ਸਿੱਟ ਲਾ ਇਕੱਠੀ ਤੇ ਢਾੜਾ ਹੁਣ ਗੰਨਾ ਹੀ ਭਈਆ ਨੇ ਜ਼ਿਆਦਾ ਲਾਤਾ, ਪਤਾ ਨਹੀਂ ਕੱਢਿਆ ਪਤਾ ਨਹੀਂ ਬਾਹਰ ਨਹੀਂ ਹੈ। ਬਾ ਫਿਰ ਇਹ ਇਹ ਸਾਡੇ ਵਾਲ ਤਾਂ ਜੁੜਨਾ ਨਹੀਂ ਇਹਨੂੰ, ਇਹਦਾ ਬਕਸਾ ਏ। ਗੰਨਾ ਮੂਹਰੇ ਬਹੁਤ ਕੱਢਤਾ ਉਹਨੇ, ਪੰਮੇ ਨੇ ਗੰਨਾ ਬਹੁਤ ਕੱਢਿਆ ਮੂਹਰੇ ਦਾ ਮੂਹਰੇ ਨੂੰ।
ਕਿੱਥੇ ਆ ਠੰਡਾ, ਕਿੱਥੇ ਖੜਾ?
ਆਹ ਖੜਾ ਨਹੀਂ ਉਹਦੇ ਕੋਲ, ਥਾਨਾ ਕੋਲ
ਥਾਨਾ ਕੋਲ ਨਹੀਂ ਕਮਾਲ ਬ్రో।
ਹੈ, ਚੜਨਾ ਹੀ ਨਹੀਂ ਆਪਣੇ ਵਾਲਾ ਜ਼ੋਰ ਲਾ ਲਵੇ ਚੜ ਜਵੇ ਉਹ ਗੰਨਾ ਭਈਆ ਨਾ ਆਏ ਲੱਤ ਉੱਪਰ।
ਚੱਲ ਦੇਖ ਕੇ ਹੀ ਮੜ ਜਾ ਕਿਆ ਕਹਿੰਦਾ।
ਚੱਲ
ਹਾਂ ਆਏ ਹੈ ਛੇੜੂ ਕੰਮ ਹੈ
ਹਾਂ ਫਿਰ ਬਾਈ ਕਿੱਥੇ ਚੜ ਜੂਗਾ ਗੰਨਾ?
ਔਰ ਉਹਨੂੰ ਹੈ ਆ ਚੜਾਈਓ ਬਹੁਤ ਆ ਉੱਪਰ ਦੇ ਏਰੀਆ ਢੈਲਾ।
ਲਾਬੂ ਟਰੇਲਾ ਏ,
ਘੁੰਮੂ ਕਿੱਧਰ ਟਰੈਕਟਰ,
ਇੱਥੇ ਜਾਈਦਾ ਬਿਨਾਂ ਛਤਰੀ ਦੇ ਟਰੈਕਟਰ ਹੈ, ਘੁੰਮਦਾ ਜਾਊਗਾ ਟਰੈਕਟਰ, ਇੱਥੇ ਸਿੱਧਾ ਚੱਲ ਜਾਣਾ।
ਘੁੰਮੂ ਕਿੱਧਰ ਟਰੈਕਟਰ, ਘੁੰਮੂ ਕਿੱਦਾਂ? ਹਾਂ ਐ ਜਾਊਗਾ।
ਉਹ ਗਾਂ ਤੇ ਮੋੜਨਾ ਹੈ।
ਅੱਛਾ
ਆਹ ਅੱਤੜ ਬਹੁਤ ਹੈ, ਆਹ ਰੇਤਾ ਪਿਆ ਉਰੇ,
ਅੱਤੜ ਆਹ ਜਿਹੜੀ ਉਹ ਅੱਤੜ ਮਾਲਾ ਠੀਕ ਆ, ਆਹ ਅੱਤੜ ਜ਼ਿਆਦਾ, ਇਹ ਆਹ ਵਾਲੀ ਆਹ ਵਾਲੀ ਜ਼ਿਆਦਾ।
ਆਹ ਜ਼ਿਆਦਾ ਇਕੱਠੀ ਹੈ ਇਹ ਇਹ ਅੱਤੜ ਨਾ ਉੱਥੇ ਹੀ ਹੁੰਦੀ, ਉਹ ਜਿੱਥੇ ਝੁੰਡਾ ਜਿਹਾ ਪਿਆ ਫੇਰ ਰਸਤਾ ਠੀਕ ਦਾ।
ਹਾਂ ਹਾਂ
ਇੱਥੇ ਦੋ ਚਾਰ ਰੇੜੀਆਂ ਛੱਡ ਲਵੇ ਮਿੱਟੀ ਦੀਆਂ। ਅਸਲ ਮੈਂ ਘੱਟੇ ਹੀ ਰੱਖੇ ਗੰਨਾ ਕੱਢਣੇ ਨੂੰ।
ਮਨ ਲੱਗਦਾ ਗਾ
ਉਹ ਗੰਨਾ ਵੀ ਆਹ ਵੀ ਇੱਥੇ ਵੀ ਐ ਬਣਾ ਲਈ।
ਉਹਦੇ ਤੇ ਆਹ ਆਹ ਜਿਹੜੀ ਆ ਅੱਤੜ ਭਾਰੇ ਭਾਈ
ਆਹ ਤਾਂ ਬਹੁਤ ਅੱਤੜ ਆ ਯਾਰ। ਉਧਰ ਸਾਰੇ ਨਾ ਗੁੱਲਾ ਮਚੋ ਕੇ ਰੱਖਤਾ ਕਿੰਨੀ ਕੀਤੀ ਉਦਣ
ਉਰੇ। ਹੁਣ ਟਰੈਲੀ, ਮੇਰੀ ਸੁਣ ਗੱਲ, ਟਰੈਲੀ ਮੁੜਨੀ ਵੀ ਉੱਥੇ ਤੇ ਵਧਾ ਕੇ ਆ,
ਟਰੈਲ ਨਾ ਮੋੜਿਆ ਆਉਣਾ ਉੱਥੇ ਤੇ ਟਰੈਕਟਰ ਪੂਰਾ ਚੜ ਕੇ ਮੁੜਿਆ ਆਉਣਾ,
ਫਿਰ ਚੜ ਕੇ ਫਿਰ ਟਰੈਲੀ ਨੇ ਉਰੇ ਫਸ ਨਹੀਂ ਫੜਨਾ ਆ ਕੇ।
ਉਰੇ ਫਸਣਾ ਟਰੇਲੀ ਨਾ। ਹੁਣ ਦੇਖਦੇ ਕਿਆ ਬਣਦਾ ਇਹਦਾ। ਓ
ਦੇਖੋ
ਦੇਖਦਾ ਤਾਂ ਹੈਗਾ ਹੀ ਇਹ। ਉਹ ਤੁਸੀਂ ਥੱਲੇ ਲਾ ਦਿੱਤਾ, ਇਹ ਕੱਢ ਲੂਗਾ ਉਹ। ਛੋਟਾ ਜਿਹਾ ਟਰੈਕਟਰ ਹੈ ਮੁੱਠੀ ਕੁ ਦਾ ਆਪਣਾ ਟਰੈਕਟਰ ਸਾਡਾ ਜੁੜਨਾ ਹੀ ਨਹੀਂ ਜਿੱਥੇ ਤੁਸੀਂ ਗੰਨਾ ਕੱਢਿਆ ਵਾ ਮੂਹਰੇ।
अपना ट्रैक्टर आएगा। बारह आएगा।
ਕਿਆ
ਛਤਰੀ ਨਾਲ ਛਤਰੀ ਆ ਉਹਦੀ, ਆਉਣੇ ਨਹੀਂ ਉਹ
ना अपना उधर थोड़ी उसके मुड़े अपना वो पाएगा, अपने उसके मुड़े अपना
ਹਾਂ
ਟੋਚਨ ਪਾਏਗਾ।
ਮੂਹਰੇ ਵਾਲਾ ਬਹਿ ਜਾਊਗਾ
आगे अपना आगे अपना पाएगा,
ਤੁਸੀਂ ਖਿਲਾਉਣਾ ਤੁਸੀਂ ਉਹ,
ਜਾਨੀ ਇਹ ਖੜਾ ਹੋਣਾ ਇਹ।
ਤੁਸੀਂ ਖਿਲਾ ਦੇਣਾ ਟਰੈਕਟਰ ਪੰਮੇ ਵਾਲਾ
ਹਾਂ ਖਲਾਊਗੇ, ਹਟਦੇ ਨਹੀਂ ਇਹ। ਇਹ ਪਊਗਾ ਗਾ ਅੱਜ
आगे अपना पाएगा, पीछे ना उसके पाएगा, उसके बाद पाएगा।
ਸਾਰੇ ਵਾਲਾ ਟਰੇਲੇ ਨੂੰ ਨਹੀਂ ਪੈਣਾ ਬਾਈ। ਹਾਂ ਉਹਦੇ ਮੂਹਰੇ ਪੈ ਜਾਊਗਾ।
ਟਰੈਕਟਰ ਮੂਰ ਤੁਸੀਂ ਤਰਾਉਣਾ ਮਹਿੰਦਰਾ, ਮਹਿੰਦਰਾ ਤਰਾਉਣਾ ਮੈਂ ਕਿਹਾ ਤੁਸੀਂ।
ਹੈ
ਹਾਂ ਜਿਹੜੇ ਹਿਸਾਬ ਜਿਹੜੇ ਹਿਸਾਬ ਨਾਲ ਚਾਚੇ ਆਹ ਏ ਅੱਤੜ ਹੈ, ਜਿਹੜੇ ਹਿਸਾਬ ਨਾਲ ਅੱਤੜ ਦਾ ਜ਼ੋਰ ਲੱਗਣਾ ਟਰੈਕਟਰਾਂ ਦਾ,
ਕੀੜਾ ਕੀੜਾ ਬੜਾ ਕਰ ਦੇਣਾ ਜਾਵੇ ਗਏ ਨੇ। ਉਹ ਯਾਰ ਗਲਤ ਗੱਲ ਹੈ, ਜਿਹੜੀ ਗਲਤ ਹੈ ਗਲਤ ਹੈ।
ਜੇ ਮੂਹਰੇ ਪਾਉਂਗਾ ਟਰੈਕਟਰ ਪਰ ਸਾਰਾ ਜ਼ੋਰ ਦਾ ਮਹਿੰਦਰੇ ਪੈਣਾ। ਹੋ
ਹੂੰ ਆਹ ਰੇਤਾ ਥੱਲੇ ਹੁਣ ਮਤਲਬ ਕੱਲ ਦੇ ਟਰੈਕਟਰ ਬਣਦਾ ਤਾਂ ਪੰਮਾ ਬਹੁਤ ਕਾਰੀਗਰ ਆਪਣੇ ਅੰਮਾ, ਪਰ ਕੁਛ ਨਹੀਂ।
ਆ ਰੇਤਾ ਹੈ, ਉਹਦੇ ਟਾਇਰ ਖੜ ਜਾਊਗਾ। ਹਾਂ ਹਾਂ ਲੈਣਾ ਆ ਰੇਤਾ ਹੈ ਇੱਥੇ ਤਾਂ ਇਤਨਾ ਪਹਿਲੇ ਸਲਿੱਪ ਕਰ ਜੂਗਾ ਰੇਤੇ ਪਰ ਤਾਂ। ਹਾਂ, ਅੱਜ ਗਾਹ ਪਊਗਾ।
ਪੂਰੇ ਚਾਂਸ ਆ ਜੀ, ਪੂਰੇ ਚਾਂਸ ਅੱਜ।
ਹੈ ਉਹੀ ਤੈਨੂੰ ਮੈਂ ਦੱਸਦਾ, ਜ਼ਿਆਦਾ ਗੰਨਾ ਇਹਨਾਂ ਨੇ ਮੂਹਰੇ ਨੂੰ ਦਾਬੂ ਕਰਤਾ। ਇੱਕ ਟਰੈਲਾ ਹੁੱਕ ਉੱਚੀ ਹੁੱਕ ਵਾਲਾ ਟਰੈਲਾ ਹੈ, ਜੇ ਬਿਲਗਾ ਹੋਵੇ ਤਾਂ ਵੀ ਟਰੈਕਟਰ ਖੜਾ ਨਹੀਂ ਹੁੰਦਾ।
ਪੰਮਾ ਹੈ ਕਿੱਥੇ? ਹਾਂ
ਚੜਾ ਤਾਂ ਦਊਂਗੇ, ਦੋ ਤਾਂ ਚੜਾ ਦੂੰਗੇ, ਨਹੀਂ ਅੱਧਾ ਜ਼ਿਆਦਾ ਹੈ। ਆਹਾ, ਇੱਕ ਮਹਿੰਦਰਾ ਟਰੈਕਟਰ ਊਂ ਹੌਲਾ ਮੂਹਰੇ ਤੇ, ਠੀਕ ਨਹੀਂ? ਚਲੋ ਦੇਖੋ ਕਿਆ ਬਣਦਾ ਹੁਣ। ਬਾਕੀ ਦੋ ਲੱਦਣੀ, ਇੱਕ ਹੋਰ ਲੱਦਣੀ ਹੈ, ਇਹਦੇ ਬਾਅਦ ਇੱਕ ਹੋਰ ਲੱਦਣੀ ਗੈਲੇ ਘਟਤੀ ਬਸ, ਉਹ ਵੀ ਲੱਦ ਦੇਣੀ।
ਹੂੰ
ਆਹ ਪਤਾ ਨਹੀਂ ਕਿੱਥੇ ਹੈ।
ਪਰਚੀਆਂ ਦੋ ਆਈ ਵੀ ਦੀਆਂ।
ਇੱਕ ਇਹਨਾਂ ਦਬਦੀ ਲਈ ਆ, ਪਤਾ ਨਹੀਂ ਕਿਹਦੀ ਲਈ, ਉਹਨੂੰ ਆਈ ਨਹੀਂ ਪਤਾ ਕਿਹਦੀ ਪਰਚੀ ਲਈ ਹੈ, ਪਤਾ ਨੀ ਛਾਂਗਾ ਜੀ ਦੀ ਲਈ ਹੈ। ਪਰਚੀਆਂ ਦੋ ਆ ਇਹਦੇ ਕੋਲ ਹੁਣ, ਆਏ ਨਹੀਂ ਪਤਾ ਕਿਹਦੀ ਹੈ।
ਲੋ ਬਾਈ, ਬਾਕੀ ਆਪਾਂ ਸਮਾਨ ਲਿਆਂਦਾ ਤਾਂ ਇਹ ਡਿਸਪੋਜ਼ਲ ਆ, ਗਲਾਸ ਆ ਬਾਈ, ਪੇਟੀ ਗਲਾਸਾਂ ਦੀ, ਪੰਜ ਹਜ਼ਾਰ ਗਲਾਸ ਆ, ਪੰਜ ਹਜ਼ਾਰ ਪਲੇਟਾਂ। ਬਾਕੀ ਘਾਟਾ ਵਾਧਾ ਉੱਥੇ ਦੇਖ ਲੂੰਗੇ ਜਾ ਕੇ, ਮੇਰੇ ਹਿਸਾਬ ਨਾਲ ਤਾਂ ਬਹੁਤ ਆ ਇਹ। ਬਾਕੀ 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 ਟਰੈਕਟਰ ਟਰਾਲੀ ਤਿਆਰ ਆ ਸਮਾਨ ਵਾਸਤੇ। ਗੁਰਦੁਆਰੇ 'ਚ ਕੱਚੇ ਪੱਕੇ ਹੋ ਰਿਹਾ ਕੰਮ, ਬਾਕੀ ਦੇਖਦੇ ਆ। ਬਾਕੀ ਤੁਹਾਨੂੰ ਦਿਖਾਉਣੇ ਅਗਲੇ ਬਲੌਗ 'ਚ। ਅੱਜ ਲਈ ਇੰਨਾ ਕੁ ਆ, ਹੁਣ ਦਿਓ ਸਾਨੂੰ ਇਜਾਜ਼ਤ, ਸਤਿ ਸ੍ਰੀ ਅਕਾਲ ਬਾਈ।